ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਤੇ Punjab ਪੁਲਿਸ ਨੂੰ ਇਸ ਤਰ੍ਹਾਂ ਕਹਿਣਾ ਚਾਹੁੰਦਾ ਵੀ ਸਾਡੇ ਦੁਕਾਨਦਾਰਾਂ ਦੀ ਅਹ, ਸੁਰੱਖਿਆ ਕਰੋ, ਸਾਨੂੰ ਕੋਈ ਆਪਣਾ ਇਹ ਕਿਨਾ ਭਰੋਸਾ ਦਿਓ, ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ, ਸਿਰਫ ਦੋ ਬੈਰੀਕੇਡ ਨੇ, ਇੱਕ ਮੰਡੀ ਦੇ ਮੋੜ ਅੱਗੇ ਤੇ ਇੱਕ ਡਿਪਟੀ ਦੇ ਬੂਹੇ ਅੱਗੇ। ਉਹਨਾਂ ਆਪਣੀ ਸੁਰੱਖਿਆ ਕੀਤੀ ਦੀ ਆ, ਕੰਧਾਂ ਉੱਚੀਆਂ ਕਰ ਲਈਆਂ ਨੇ। ਮੈਨੂੰ ਰਾਤੀ ਡਿਪਟੀ ਸਾਹਿਬ ਕਹਿੰਦੇ ਆਉਂ, ਅਸੀਂ ਲਾਗੇ ਲਾਗੇ ਖਲੋਤੇ ਆ। ਮੈਨੂੰ ਕਹਿੰਦੇ ਨੇ ਮੇਰੇ ਤੋਂ ਪਰੇ ਹੋ ਕੇ ਗੱਲ ਕਰ, ਤੁਹਾਂ ਸ਼ਰਾਬ ਪੀਤੀ ਦੀ ਆ। ਉਹ ਮੈਂ ਕਿਹਾ ਮੇਰੇ ਕੇਸ ਵੇਖ, ਮੇਰਾ ਦਾੜਾ ਵੇਖ, ਮੈਂ ਸ਼ਰਾਬ ਨਹੀਂ ਪੀਤੀ, ਸ਼ਰਾਬ ਤੇਰੇ ਮੁਲਾਜ਼ਮਾਂ ਪੀਤੀ ਆ।
ਜੀ ਜੀ।
ਇੱਕ ਮੁਲਾਜ਼ਮ ਪੁਲਿਸ ਦਾ ਉੱਠਿਆ, ਕਹਿੰਦਾ ਤੁਸੀਂ ਸਹੁੰ ਖਾਂਦੇ ਹੋ ਗੁਰਦੁਆਰੇ ਜਾ ਕੇ ਆਪਣਾ ਮੁੰਡਾ ਲੈ ਕੇ, ਇਹ ਪੁਲਿਸ ਸਾਨੂੰ ਸਹੁੰਆਂ ਚੁਕਾਉਂਦੀ ਜੇ, ਅਸੀਂ ਕਾਹਦੀਆਂ ਸਹੁੰਆਂ ਖਾਈਏ? ਪੁਲਿਸ ਨੇ ਲੋਕਾਂ ਨੂੰ ਇੰਨਾ ਡਰਾ ਹੜਿਆ ਵੀ ਸਾਡਾ ਬਾਰਡਰ ਬੈਲਟ ਖਾਲੀ ਹੋ ਜੇ। ਕੀ ਪੁਲਿਸ ਨੂੰ ਨਹੀਂ ਪਤਾ ਇੱਥੇ ਮਾੜੇ ਅਨਸਰ ਕਿਹੜੇ ਨੇ?
ਅੱਜ ਦੇ ਧਰਨੇ ਸੰਬੰਧੀ ਕੀ ਕਹਿੰਦੇ ਹੋ?
ਅੱਜ ਦਾ ਧਰਨਾ ਸਾਡਾ ਪੂਰਨ ਬੰਦ ਆ ਬਾਜ਼ਾਰ।
ਜੀ ਜੀ।
ਜੇ ਦੋ ਤਿੰਨ ਦਿਨ, ਦਸ ਦਿਨ ਵੀ ਬੰਦ ਕਰਨਾ ਪਿਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਬਾਜ਼ਾਰ ਬੰਦ ਰਹੇ।
ਜੀ ਜੀ। ਬੀਤੀ ਰਾਤ ਕੀ ਹੋਇਆ?
ਦੱਸਿਆ ਵੀ ਬੈਰੀ
ਹਾਂਜੀ, ਬੀਤੀ ਰਾਤ ਇੱਥੇ ਛੇ ਵੱਜ ਕੇ ਪੱਚੀ ਮਿੰਟ ਤੇ ਮੇਸ਼ੀ ਮਨਿਆਰੀ ਵਾਲੀ ਦੀ ਦੁਕਾਨ ਤੇ ਇਹ ਦੋ ਨੌਜਵਾਨ ਆਏ ਨੇ ਮੋਟਰਸਾਈਕਲ ਤੇ, ਮੂੰਹ ਬੰਨੇ ਨੇ, ਉਹ ਗੋਲੀ ਚਲਾ ਕੇ ਚਲੇ ਗਏ।
ਬੀਤੀ ਰਾਤ ਤੇ ਘਟਨਾ ਵਾ। ਜੀ ਜੀ। ਜੀ ਜੀ।
ਤੇ ਇਹ ਕਹਿੰਦੇ ਨੇ ਵੀ ਇਹ ਰਾਹ ਜਿਹੜਾ ਵਾ ਇਹ ਥਾਣੇ ਵਾਲਾ ਬੰਦ ਕੀਤਾ ਜਾਂਦਾ, ਦਾਣਾ ਮੰਡੀ ਥਾਣੀ ਜਾਂਦੇ ਆ, ਉਹਦੇ ਉਹਦਾ ਕੀ ਕਾਰਨ ਹੈ?
ਹਾਂਜੀ, ਇਹ ਹੁਣ ਪੁਲਿਸ ਨੂੰ ਖਤਰਾ ਵੀ ਜਾਂ ਸਾਡੇ ਤੇ ਕੋਈ ਬੰਬ ਨਾ ਸੁੱਟ ਜੇ। ਵੇਖੋ ਨਾ, ਸ਼ਹਿਰਦਾਰ ਭਾਵੇਂ ਮਰ ਜਾਣ, ਇਹਨਾਂ ਸ਼ਹਿਰਦਾਰ ਦੀ ਸੁਰੱਖਿਆ ਨਹੀਂ ਕਰਨੀ, ਆਪਣੀ ਸੁਰੱਖਿਆ ਕਰਨੀ ਆ। ਤੁਸੀਂ ਭਾਜੀ ਮੰਡੀ ਥਾਣੀ ਚਲੇ ਜਾਓ ਰਾਤ ਨੂੰ, ਜੇ ਕਿਸੇ ਨੂੰ ਮੰਡੀ 'ਚ ਲੁੱਟ ਲਿਆ ਕੋਈ ਫੇਰ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਮੰਗ ਕਰ ਰਹੇ ਆ ਵੀ ਰਾਤੀ ਲੋਕਾਂ ਨੂੰ, ਸ਼ਹਿਰਦਾਰਾਂ ਨੂੰ ਤਾਂ ਲੰਘਣ ਦੇਣ ਬੈਰੀਕੇਡ ਤੋਂ ਨਹੀਂ। ਆਪ ਇੱਥੇ ਫਿਰਦੇ ਨੇ ਰਾਤੀ, ਜਿਨ੍ਹਾਂ ਲੋਕਾਂ ਨੇ ਨਾਕਾ ਲਾਇਆ ਹੁੰਦਾ। ਤੁਸੀਂ ਤਿੰਨ ਵਜੇ ਦੀ, ਮੈਂ ਪਿਛਲੇ ਹਫਤੇ ਸਵੇਰ ਤਿੰਨ ਵਜੇ ਦੀ ਬੱਸੇ ਗਿਆ ਚੰਡੀਗੜ੍ਹ, ਇੱਥੇ ਕਾਰਾਂ ਲੱਗੀਆਂ ਤਿੰਨ ਚਾਰ, ਉਹਦੇ ਚੋਂ ਮੁਲਾਜ਼ਮ ਕਾਰ ਚੋਂ ਉਤਰ ਕੇ ਵੇਖਦੇ ਨੇ ਵੀ ਇਹ ਬੰਦਾ ਕੌਣ ਹੈ। ਨਾਕਾ ਕਾਰ ਚ ਹੁੰਦਾ ਵਾ ਕਿ ਬੈਰੀਕੇਡ ਤੇ ਹੁੰਦਾ ਵਾ? ਆਪ ਰਜਾਈਆਂ ਲੈ ਕੇ, ਕੰਬਲ ਲੈ ਕੇ ਕਾਰ 'ਚ ਸੁੱਤੇ ਨੇ।
ਕੁੱਲ ਮਿਲਾ ਕੇ ਪੁਲਿਸ ਪ੍ਰਸ਼ਾਸਨ ਦੇ ਕੋਈ ਪ੍ਰਬੰਧ ਨਹੀਂ।
ਫਿਰ ਇੱਕ ਨਿੱਕੇ ਪੈਸੇ ਦਾ ਪ੍ਰਬੰਧ ਨਹੀਂ। ਕੱਲ ਲੋਹੜੀ ਸੀ, ਪੁਲਿਸ ਦਾ ਫਰਜ਼ ਨਹੀਂ ਵੀ ਕਿ ਉਹ ਬਾਜ਼ਾਰ 'ਚ ਗਸ਼ਤ ਤੇ ਜਿਹੜੇ ਮੁੰਡੇ ਮੋਟਰਸਾਈਕਲਾਂ ਤੇ ਮੂੰਹ ਬੰਨ੍ਹ ਕੇ ਚਾਰ ਚਾਰ ਚੜ੍ਹ ਕੇ ਆਉਂਦੇ ਨੇ, ਉਹਨਾਂ ਦੇ ਮੂੰਹ ਖੋਲ ਕੇ ਵੇਖਣ।
ਜੀ ਜੀ।
ਕੀ ਕਾਰਨ ਸੀ ਜਿਹੜਾ ਤੁਹਾਨੂੰ ਇਹ ਸਟੈਪ ਜਿਹੜਾ ਚੁੱਕਣਾ ਪਿਆ, ਧਰਨੇ ਦੇ ਲਈ ਜਿਹੜਾ ਵਾ ਥਾਣੇ ਗਾੜੀ ਧਰਨਾ ਲਾਉਣਾ ਪਿਆ, ਕੀ ਕਹਿਣਾ ਚਾਹੋਗੇ?
ਸਰ, ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਆ ਰਾਤੀ ਜਿਹੜੀ ਗੋਲੀ ਚੱਲਣ ਦੀ ਹੈ। ਪਹਿਲੀ ਵਾਰਦਾਤ ਇੱਥੇ ਬਿੱਲੇ ਸ਼ਾਹ ਦੀ ਸੁਨਿਆਰੇ ਦੀ ਦੁਕਾਨ ਆ, ਉਹਨਾਂ ਦੀ ਦੁਕਾਨ ਤੇ ਡਕੈਤੀ ਹੋਈ, ਗੋਲੀ ਚੱਲੀ ਉੱਥੇ। ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ, ਉਹਦੇ ਗੋਲੀ ਚੱਲੀ। ਤੀਸਰੀ ਵਾਰਦਾਤ ਇਹ ਹੋ ਗਈ।
ਜੀ ਜੀ
ਅਸੀਂ ਪੁਲਿਸ ਕੋਲ ਇਹ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ, ਕਿਉਂਕਿ ਅਫਸਰ ਜਿਹੜੇ ਨੇ ਉਹ ਬਿਲਕੁਲ ਝੂਠੇ ਬਿਆਨ ਦੇਈ ਜਾਂਦੇ ਨੇ।
ਜੀ ਜੀ
ਇੱਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਕਿ ਸਾਡੇ ਸਾਰੇ ਨਾਕੇ ਲੱਗੇ ਆ, ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ, ਸਿਵਲ ਥਾਣਾ ਬੰਦ ਹੁੰਦਾ ਜਾਂ ਡਿਪਟੀ ਸਾਹਿਬ ਦਾ ਆਫਿਸ ਬੰਦ ਹੁੰਦਾ ਜਿੱਥੇ ਬਾਕੀ ਪੁਲਿਸ, ਕੋਈ ਪੁਲਿਸ ਦੇ ਸਕਦੀ ਸਾਨੂੰ ਸੁਰੱਖਿਆ ਕਿ ਨਹੀਂ ਦੇ ਸਕਦੀ।
ਜੀ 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 ਜੀ
ਔਰ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ, ਚਾਹੇ ਦੋ ਦਿਨ ਬੰਦ ਰੱਖਣਾ ਪਏ, ਚਾਹੇ ਤਿੰਨ ਦਿਨ ਬੰਦ ਰੱਖਣਾ ਪਏ, ਇਹ ਪੁਲਿਸ ਕੋਲ ਪੁੱਛਣਾ ਵਾ ਕਿ ਤੁਸੀਂ ਸੁਰੱਖਿਆ ਦਿਓਗੇ ਕਿ ਨਹੀਂ ਦਿਓਗੇ।
ਉਹ ਆਪਣੀ ਸੁਰੱਖਿਆ ਨਹੀਂ ਕਰ ਰਹੇ, ਉਹ ਉਹਨਾਂ ਦੇ ਆਪਣੇ ਜਿਹੜੇ ਥਾਣੇ ਉੱਚੇ ਕਰ ਲਏ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਫਿਰ ਉਹਨਾਂ ਵਾਸਤੇ ਵੀ ਕੋਈ ਫੋਰਸ ਭਰਤੀ ਕਰ ਲਓ ਨਵੀਂ ਇੱਕ ਹੋਰ, ਉਹਨਾਂ ਦੀ ਸੁਰੱਖਿਆ ਕਰਨ ਵਾਸਤੇ ਫੋਰਸ, ਕਿਉਂਕਿ ਲੋਕਾਂ ਦੀ ਸੁਰੱਖਿਆ ਵਾਸਤੇ ਪੁਲਿਸ ਭਰਤੀ ਕੀਤੀ ਹੈ, ਤੇ ਜੇ ਪੁਲਿਸ ਦੀ ਸੁਰੱਖਿਆ ਕਰਨੀ ਹੈ ਤਾਂ ਕੋਈ ਹੋਰ ਫੋਰਸ ਭਰਤੀ ਕਰ ਲਈਏ।
ਰਾਤ ਛੱਡਿਆ, ਦਿਨੇ ਹੀ ਥਾਣੇ ਦੇ ਦੋਹੀਂ ਪਾਸੇ ਬੈਰੀਗੇਟ ਕੀਤੇ ਆ ਤੇ ਬਾਕੀ ਵਾਰਦਾਤਾਂ ਹੁੰਦੀਆਂ ਨੇ।
ਹਾਂਜੀ, ਉਹ ਸਰ ਸੱਤ ਵਜੇ ਹੋ ਜਾਂਦੀਆਂ ਨੇ ਇਹ ਬੈਰੀਕੇਡ ਥਾਣੇ ਦੇ ਦੋਵੇਂ ਪਾਸੇ ਸੱਤ ਵਜੇ ਹੋ ਜਾਂਦੇ ਨੇ।
ਜੀ ਜੀ
ਠੀਕ ਹੈ, ਪੁਲਿਸ ਨੂੰ ਖਤਰਾ ਹੋਏਗਾ, ਪੁਲਿਸ ਦੇ ਥ੍ਰੈਟਿੰਗ ਆ, ਅਸੀਂ ਵੀ ਪੁਲਿਸ ਦੇ ਸਾਡੇ ਭੈਣ ਭਰਾ ਹੀ ਆ ਪੁਲਿਸ ਦੇ ਵਿੱਚ, ਬਟ ਯਾਰ ਹੁਣ ਲੋਕਾਂ ਦੀ ਸੁਰੱਖਿਆ ਕਿੱਦਾਂ ਕਰੋਗੇ?
ਜੀ ਜੀ
ਫਿਰ ਜੇ ਤੁਸੀਂ ਡਰ ਗਏ ਤੇ ਮਾੜੇ ਅਨਸਰਾਂ ਦੇ ਹੌਸਲੇ ਆਪੇ ਵੱਧ ਜਾਣੇ ਆ, ਕਿ ਪੁਲਿਸ ਦੇ ਡਰ ਗਈ ਆ ਤੇ ਮਾੜੇ ਅਨਸਰ ਦੇ ਹੌਸਲੇ ਵੱਧ ਜਾਣੇ।
ਜੀ ਜੀ ਇਹ ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਆਪਣੀ ਸੁਰੱਖਿਆ ਦੀ ਪੁੱਛ ਰਹੇ ਆ ਵੀ ਦੇ ਸਕਦੇ ਹੋ ਕਿ ਨਹੀਂ, ਵੀ ਜਾਂ ਤੇ ਕਹਿ ਦੋ ਨਹੀਂ ਦੇ ਸਕਦੇ ਤੇ ਸ਼ਹਿਰਦਾਰ ਆਪਣੀ ਸੁਰੱਖਿਆ ਆਪ ਕਰੇ।
ਜੀ ਜੀ
ਦੁਕਾਨਦਾਰਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹ ਕਹਿ ਰਹੇ ਨੇ ਵੀ ਸਾਡਾ ਅਸੀਂ ਕੋਈ ਕੰਪਲੇਂਟ ਕੀਤੀ ਸੀ ਵੀ ਉਹਦੀ ਸਾਡੀ ਕਾਰਵਾਈ ਨਹੀਂ ਹੋਈ, ਬਟ ਲੇਕਿਨ ਇਹਨਾਂ ਨੂੰ ਮੈਂ ਦੱਸਿਆ ਰਾਤੀ ਵੀ ਹੁਣ ਵੀ ਵੀ ਅਸੀਂ ਉਹਦੇ ਵਿੱਚ ਮੁਕੱਦਮਾ ਦਰਜ ਕੀਤਾ ਹੋਇਆ ਹੈ ਔਰ ਉਹਦੇ ਵਿੱਚ ਤਿੰਨ ਦੋਸ਼ੀ ਵੀ ਅਰੈਸਟ ਨੇ। ਠੀਕ ਹੈ ਜੀ।
ਜੀ ਜੀ
ਤੇ ਸਰ, ਰਾਤ ਦੀ ਜਿਹੜੀ ਕਿ ਵਾਰਦਾਤ ਹੋਈ, ਉਹਦੇ ਉਪਲਕਸ਼ 'ਚ ਕੁਛ ਕੀਤਾ ਇਸ ਵੇਲੇ ਤੱਕ?
ਰਾਤ ਦੀ ਜਿਹੜੀ ਵਾਰਦਾਤ ਇਹ ਦੱਸ ਰਹੇ ਨੇ, ਉਹ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਉਹ ਅਸੀਂ ਸੀਸੀਟੀਵੀ ਫੁਟੇਜ ਤੋਂ ਹੀ ਇਹਨੂੰ ਜਲਦੀ ਟਰੇਸ ਕਰਾਂਗੇ ਔਰ ਉਹਦੇ 'ਚ ਵੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ।
ਜੀ। ਤੇ ਸਰ, ਕੋਈ ਉਹਨਾਂ ਵੱਲੋਂ ਖੋਲ ਬਰਾਮਦ ਹੋਇਆ ਕੋਈ?
ਸਰ, ਉਹਨਾਂ ਨੇ ਮੰਗਾਂ ਵੀ ਨੇ ਕੋਈ?
ਉਹਨਾਂ ਦੀਆਂ ਮੰਗਾਂ ਇਹ ਨੇ ਵੀ ਸਾਨੂੰ ਵੈਪਨ ਲਾਇਸੈਂਸ ਚਾਹੀਦੇ ਨੇ, ਉਹ ਆਪਣੀਆਂ ਫਾਰਮੈਲਿਟੀਆਂ ਪੂਰੀਆਂ ਕਰਨ, ਆਪਣੀਆਂ ਫਾਈਲਾਂ ਰੈਡੀ ਕਰਾਉਣ ਤੇ ਜਿੱਥੇ ਵੀ ਉਹ ਅਹ, ਕੋਈ ਹੈਗੀ ਉਹਨਾਂ ਦੀ ਕਮੀ ਪੇਸ਼ੀ ਆਪਣੀ ਪੂਰੀ ਕਰਕੇ ਤੇ ਦੇਣ ਸਾਨੂੰ ਵੈਪਨ ਲਾਇਸੈਂਸ ਦੀ ਫਾਈਲ ਆਈ, ਆਪਾਂ ਉਹਨਾਂ ਨੂੰ ਕਰਾਂਗੇ ਰਿਕਮੈਂਡ ਜੀ।
ਸਰ, ਗੋਲੀ
ਬੀਤੀ ਰਾਤ ਕੋਈ ਗੋਲੀ ਚੱਲਣ ਦੀ ਘਟਨਾ ਵਾਪਰੀ ਹੈ?
ਜਿਹੜੀ ਬੀਤੀ ਰਾਤ ਗੋਲੀ ਚੱਲਣ ਦੀ ਘਟਨਾ ਆ, ਉਹ ਇਹ ਕਹਿ ਰਹੇ ਨੇ ਵੀ ਸਾਡੇ ਉੱਥੇ ਦੁਕਾਨ ਦੇ ਬਾਹਰ ਫਾਇਰ ਹੋਇਆ, ਲੇਕਿਨ ਅਸੀਂ ਉਹ ਸੀਸੀਟੀਵੀ ਫੁਟੇਜ ਖੰਗਾਲ ਰਹੇ ਹਾਂ, ਉਹਦੇ ਉਹਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਔਰ ਜਲਦੀ ਉਹਨੂੰ ਟਰੇਸ ਕਰ
ਜੀ ਜੀ
ਸਰ, ਅੱਜ ਵੀ ਕਾਲਾਂ ਆ ਰਹੀਆਂ ਨੇ।
ਕੋਈ ਖੋਲ ਵਗੈਰਾ ਮਿਲਿਆ?
ਖੋਲ ਵਗੈਰਾ ਨਹੀਂ ਕੋਈ ਮਿਲਿਆ।
ਸਰ ਕਹਿ ਰਹੇ ਅੱਜ ਵੀ ਕਾਲਾਂ ਆ ਰਹੀਆਂ ਨੇ ਉਹਨਾਂ ਨੂੰ ਦੁਬਾਰਾ ਜੀ।
ਜਿਹੜੀਆਂ ਉਹ ਕਾਲਾਂ ਆ ਰਹੀਆਂ ਨੇ, ਉਹ ਵੀ ਅਸੀਂ ਜਿਹੜੀਆਂ ਜਿਸ ਤੋਂ ਵੀ ਹੈ, ਕਿਹੜੀ ਵੀ ਐਪ ਤੋਂ, ਜਿਹੜੇ ਨੰਬਰਾਂ ਤੋਂ ਕਾਲਾਂ ਆ ਰਹੀਆਂ ਨੇ, ਉਹਨੂੰ ਖੰਗਾਲਦੇ ਪਏ ਹਾਂ ਔਰ ਉਹਨੂੰ ਜਲਦੀ ਦੇਖਦੇ ਹਾਂ ਵੀ ਕਿੱਥੋਂ ਆ ਰਹੀਆਂ ਇਹਨਾਂ ਨੂੰ ਕਾਲਾਂ।
ਸਰ, ਬਾਜ਼ਾਰ 'ਚੋਂ ਇੱਕ ਜਿੰਦਾ ਰੌਂਦ ਵੀ ਬਰਾਮਦ ਕੀਤਾ ਗਿਆ ਸੀ।
ਹਾਂਜੀ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੇ ਮੇਰੇ ਕੋਲ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ।
ਜੀ।
ਜੋ ਵੀ ਹੋਏਗਾ ਫਿਰ ਉਹ ਆਫਟਰ ਇਨਵੈਸਟੀਗੇਸ਼ਨ ਹੀ ਤੁਹਾਨੂੰ ਦੱਸਾਂਗੇ ਅਸੀਂ।
ਇਹਨਾਂ ਧਰਨਾਕਾਰੀਆਂ ਨੂੰ ਕੀ ਆਸ਼ਵਾਸਨ ਦਵਾਇਆ ਜੀ?
ਤੇ ਸਰ,
ਧਰਨਾਕਾਰੀ ਜਿਹੜੇ ਆ, ਪੀਸੀਆਰ ਦੀ ਪੈਟਰੋਲਿੰਗ ਜਿਹੜੀ ਅੱਗੇ ਚੱਲਦੀ ਉਹਨੂੰ ਅਸੀਂ ਵਧਾ ਰਹੇ ਹਾਂ ਔਰ ਨਾਕਾਬੰਦੀ ਚਾਹੁੰਦੇ ਨੇ ਵੀ ਇਹ ਸਾਡੀ ਜਿਹੜੀ ਚੌਂਕ ਦੀ ਬਜਾਏ ਬਾਜ਼ਾਰ 'ਚ ਹੋ ਜਾਵੇ।
ਜੀ ਜੀ।
ਉਹ ਫਿਰ ਦੇਖਦੇ ਆ ਵੀ ਉਹ ਕਿੱਥੇ ਕਿ ਸੂਟੇਬਲ ਹੈਗਾ, ਉੱਥੇ ਆਪਾਂ ਨਾਕਾਬੰਦੀ ਕਰਾਉਂਦੇ ਹਾਂ।
ਜੀ ਜੀ।
ਤੇ ਬੈਰੀਕੇਡ ਦਾ ਇਸ਼ੂ ਦੱਸ ਰਹੇ ਕਿ ਤੁਹਾਡੇ ਥਾਣੇ ਦੇ ਅੱਗੇ ਬੈਰੀਕੇਡ ਲੱਗੇ ਆ ਡੀਐਸਪੀ ਦਫ਼ਤਰ ਦੇ ਬਾਹਰ ਹੀ।
ਬੈਰੀਕੇਡਿੰਗ ਜਿਹੜੀ ਉਹ ਜਿਗ ਜੈਗ ਬੈਰੀਕੇਡਿੰਗ ਦਾ ਅਸੀਂ ਕਰਦੇ ਹਾਂ ਜੀ, ਜਿਹੜਾ ਵੀ ਕੋਈ ਆ ਉਹਦੇ ਵਿੱਚੋਂ ਲੰਘ ਕੇ ਜਾਏਗਾ ਤੇ ਪਤਾ ਲੱਗਦਾ ਬੰਦੇ ਨੂੰ, ਦੇਖਿਆ ਜਾਂਦਾ, ਨਹੀਂ ਤਾਂ ਉੱਦਾਂ ਭਜਾ ਕੇ ਲੈ ਜਾਂਦੇ ਆ ਗੱਡੀਆਂ।
ਸਰ, ਇੱਕ ਜਿਹੜੇ ਮੂੰਹ ਬੰਨ੍ਹ ਕੇ ਘੁੰਮਦੇ, ਉਹਨਾਂ ਲਈ ਕੀ ਸਰ ਉਹਨਾਂ?
ਉਹਨਾਂ ਨੂੰ ਵੀ ਅਸੀਂ ਚੈੱਕ ਕਰਦੇ ਹਾਂ ਜੀ, ਟਾਈਮ ਟੂ ਟਾਈਮ ਚੈੱਕ ਕਰਦੇ ਹਾਂ ਸਾਰਿਆਂ ਨੂੰ, ਡੇਲੀ ਨਾਕਾ ਦੌਰਾਨ ਹਮੇਸ਼ਾ ਚੈੱਕ ਕਰਦੇ ਹਾਂ ਤੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਮੂੰਹ ਬੰਨ੍ਹ ਕੇ ਜਿਹੜਾ ਕੋਈ ਜਾਏਗਾ ਸਾਡੇ ਕੋਲੋਂ।
ਤੇ ਸਰ, ਉਮੀਦ ਹੈ ਕਿ ਮਤਲਬ ਇੱਕ ਦੋ ਦਿਨ ਚ ਤੁਸੀਂ ਜਿਹੜੇ ਹੈਗੇ ਆ ਨਕਾਬਪੋਸ਼?
ਹਾਂਜੀ, ਬਿਲਕੁਲ ਜੀ, ਟਰੇਸ ਕਰਾਂਗੇ ਜੀ।
ਡੇਰਾ ਬਾਬਾ ਨਾਨਕ ਅੱਜ ਕੱਲ ਐਕਚੁਅਲੀ ਇੱਕ ਇਨਸੀਡੈਂਟ ਹੋਇਆ ਸੀਗਾ ਜੋ ਡੇਰਾ ਬਾਬਾ ਨਾਨਕ ਬਾਜ਼ਾਰ ਵਿੱਚ ਸ਼ਿਵਮ ਨਾਈਟ ਲਾਈਫ ਦਾ ਉਹਦੀ ਸ਼ਾਪ ਹੈ, ਉਸ ਨਾਮ ਦੀ ਉਹਦੀ ਸ਼ਾਪ ਹੈ, ਤੇ ਉੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਸ਼ਾਪ ਦੇ ਉੱਤੇ।
ਜੀ ਜੀ। ਜੀ ਜੀ।
ਸੋ ਉਹਦੇ ਵਿੱਚ ਜਿਹੜੇ ਸਾਰੇ ਬਾਜ਼ਾਰ ਵਾਸੀ ਸੀ, ਮਤਲਬ ਡੇਰਾ ਬਾਬਾ ਨਾਨਕ ਦੇ ਵਾਸੀ ਸੀਗੇ, ਜਿਹੜੇ ਬਾਜ਼ਾਰ ਦੇ ਸਾਰੇ ਅ, ਇਹ ਦੁਕਾਨਦਾਰ ਨੇ, ਇਹਨਾਂ ਨੇ ਅ, ਰਾਤੀ ਉਸੇ ਸੰਬੰਧ ਵਿੱਚ ਰੋਸ ਜ਼ਾਹਰ ਕੀਤਾ ਸੀਗਾ ਕਿ ਇੱਥੇ ਉਸ ਜਿਹੜਾ ਲੜਕਾ ਸੀਗਾ ਉਹਦੀ ਸ਼ਾਪ ਦੇ ਉੱਤੇ ਇਹ ਜਿਹੜੀ ਫਾਇਰਿੰਗ ਇਨਸੀਡੈਂਟ ਹੋਇਆ, ਤੇ ਅੱਜ ਵੀ ਇਹਨਾਂ ਦਾ ਅ, ਜਿਹੜਾ ਇਹਨਾਂ ਨੇ ਮਾਰਕੀਟ ਬੰਦ ਕਰਕੇ ਡਿਮਾਂਡ ਕੀਤੀ ਜਾ ਰਹੀ ਸੀ ਕਿ ਇੱਥੇ ਜਿਹੜੀ ਪੈਟਰੋਲਿੰਗ ਐਂਡ ਥੋੜੀ ਨਫਰੀ ਦੀ ਜਿਹੜੀ ਹੈਗੀ ਹੈ ਉਹ ਇਸ਼ੂਜ਼ ਕਰਕੇ ਅ, ਆ ਰਹੇ ਸੀਗੇ ਤੇ ਉਹਨੂੰ ਸੋਲਵ ਕੀਤਾ ਜਾਏ।
ਜੀ ਜੀ। ਜੀ। ਜੀ ਜੀ।
ਸੋ ਉਸੇ ਸੰਬੰਧ ਵਿੱਚ ਅੱਜ ਇੱਥੇ ਆਏ ਹਾਂ, ਇਹਨਾਂ ਨਾਲ ਸਾਰੇ ਜਿਹੜੇ ਡੇਰਾ ਬਾਬਾ ਨਾਨਕ ਦੇ ਨਿਵਾਸੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ।
ਹੂੰ। ਹੂੰ।
ਅ, ਜਿਹੜੀ ਸ਼ਾਪਸ ਦੇ ਜਿਹੜੇ ਓਨਰਸ ਨੇ ਇੱਥੇ ਸਾਰੇ, ਉਹਨਾਂ ਨਾਲ, ਮਾਰਕੀਟ ਵਾਲਿਆਂ ਨਾਲ, ਸਾਰਿਆਂ ਨਾਲ ਗੱਲਬਾਤ ਕੀਤੀ ਹੈ।
ਜੀ ਜੀ।
ਉਹਨਾਂ ਨੂੰ ਆਸ਼ਵਾਸਨ ਦਿਲਾਇਆ ਕਿ ਅਸੀਂ ਜਿਹੜਾ ਕੇਸ ਹੈ ਉਹਦੇ ਵਿੱਚ ਵੀ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਜੀ ਜੀ।
ਉਹਨੂੰ ਟਰੇਸ ਕਰਨ ਦੇ ਲਈ ਸਾਡੀਆਂ ਵੱਖਰੀਆਂ ਵੱਖਰੀਆਂ ਟੀਮਾਂ ਜਿਹੜੀਆਂ ਨੇ ਉਹ ਅ, ਬਣਾ ਦਿੱਤੀਆਂ ਗਈਆਂ ਨੇ, ਉਹ ਉਹਦੇ ਉੱਤੇ ਕੰਮ ਕਰ ਰਹੀਆਂ ਨੇ। ਤੇ ਨਾਲ ਦੀ ਨਾਲ ਜਿਹੜੀ ਇਹਨਾਂ ਦਾ ਇਸ਼ੂ ਸੀਗਾ ਪੈਟਰੋਲਿੰਗ ਐਂਡ ਜਿਹੜੀ ਇੱਥੇ ਅ, ਨਾਕੇ ਜਾਂ ਹੋਰ ਸਿਕਿਉਰਿਟੀ ਦੇ, ਉਹਨਾਂ ਦੇ ਐਡਰੈਸ ਕਰਨ ਦੇ ਲਈ ਉਹ ਵੀ ਜਿਹੜਾ ਹੈ ਸੀਨੀਅਰ ਆਫੀਸਰਸ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਨੂੰ ਸੌਰਟ ਆਊਟ ਕੀਤਾ ਜਾਏ।
ਜੀ ਜੀ।
ਧਰਨਾ ਸਮਾਪਤੀ ਹੈ ਸਰ ਉਹਨਾਂ?
ਹਾਂਜੀ, ਧਰਨਾ ਸਮਾਪਤੀ ਹੈ, ਹੁਣ ਦੁਕਾਨਦਾਰ ਜਿਹੜੇ ਨੇ ਆਪਣੀਆਂ ਸ਼ਾਪਸ ਖੋਲ੍ਹ ਰਹੇ ਨੇ।
ਅਗਲੇਰੀ ਕਾਰਵਾਈ ਕੀ ਇੱਥੇ ਕੀ ਕੋਈ ਨਵੀਆਂ ਤੁਹਾਡੀਆਂ ਹੋ ਰਹੀਆਂ ਨੇ ਇੱਥੇ?
ਨਹੀਂ, ਨਵੀਆਂ ਤੇ ਨਹੀਂ ਹੈ ਜੀ, ਉਹ ਵੀ ਸੇਮ ਨੇ। ਇੱਕ ਤੇ ਆਪਾਂ ਕੇਸ ਨੂੰ ਜਿਹੜਾ ਹੈਗਾ ਉਹਦੇ ਤੇ ਕੰਮ ਕਰ ਰਹੇ ਹਾਂ, ਤੇ ਬਾਕੀ ਜਿਹੜਾ ਇਹਨਾਂ ਨੇ ਪੈਟਰੋਲਿੰਗ ਤੇ ਇੱਥੇ ਜਿਹੜੀ ਅ, ਨਾਕਾ ਹੈ ਤੇ ਜਾਂ ਸਿਕਿਉਰਿਟੀ ਵਧਾਉਣ ਦਾ ਜਿਹੜਾ ਇਹਨਾਂ ਨੇ ਇਸ਼ੂ ਰੇਜ਼ ਕੀਤਾ ਹੈ, ਉਹਨੂੰ ਅਸੀਂ ਸੌਰਟ ਆਊਟ।
ਜੀ ਜੀ। ਜੀ। ਰਾਤ ਵਾਲੀ ਘਟਨਾ ਦੇ ਸੰਬੰਧ 'ਚ ਕੋਈ ਸੀਸੀਟੀਵੀ ਵਗੈਰਾ ਕੋਈ?
ਹਾਂਜੀ, ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ।